ਕੋਈ ਗੱਲ ਨਹੀਂ, ਜਿਆਦਾ ਹੱਥ ਨਾ ਜੋੜ, ਠੀਕ ਆ? ਆਹ ਸੁਪਨਾ ਤਾਂ ਛੇਤੀ ਪੂਰਾ ਕਰ ਦੂੰਗਾ ਮੈਂ, ਮੇਰਾ ਕੰਮ ਹੋ ਲੈਣ ਦੇ ਅਜੇ।
ਮੈਨੂੰ ਵਰਤਨ ਵਰਤਨ ਦਾ ਪਤਾ ਨਹੀਂ ਹੈਗਾ, ਮੈਨੂੰ ਰੁਪਿਆ 5 ਲੱਖ ਚਾਹੀਦਾਗਾ। ਵਰਤਣਾ ਵਰਤ, ਨਹੀਂ ਵਰਤਣਾ ਨਾ ਵਰਤ। ਇਹਦਾ 5 ਲੱਖ ਦਾ ਹੱਲ ਹੋਇਆ ਤਾਂ ਤਾਂ ਮੈਨੂੰ ਫੋਨ ਕਰਦੀ, ਮੈਂ ਲੈ ਜਾਊਂਗਾ, ਨਹੀਂ ਆਪਦਾ ਉਰੀ ਰਹਿ।
ਮੈਂ ਝੂਠੇ ਦਲਾਸੇ ਦੇਈ ਜਾਂਦਾ ਹੈ। ਗੱਲ ਸੁਣ ਲੈ ਮੇਰੀ ਇੱਕ, ਜੇ ਉਹਨੂੰ ਇੱਕ ਵਾਰ ਪਤਾ ਲੱਗ ਗਿਆ ਨਾ ਵੀ ਤੂੰ ਤਾਂ ਕੋਲ ਭਕਾਈ ਮਾਰੀ ਆ ਕੋਈ, ਤੇਰੇ ਨਾਲ ਬਹੂ ਦੇਖੀ ਕੀ ਜ਼ਮੀਨ ਤਾਂ ਬਾਅਦ ਚ ਹੀ ਦੇਖੂਗਾ ਕੀ ਬਣਦਾ ਜ਼ਮੀਨ ਦਾ ਤਾਂ। ਅੱਛਾ, ਗੈਸ ਤਾਂ ਕਰਤਾ ਫਿਰ ਸਾਫ, ਤੇ ਉਧਰੋਂ ਮੇਰੇ ਵਾਲਾ ਕੰਮ ਵੀ ਕਰਤਾ ਸਾਫ ਹੈ। ਫਿਰ ਜਿਹੜਾ ਕੋਈ ਖਾਣਾ ਖਾ ਲਾ, ਜਿਹੜਾ ਕੋਈ ਪੀਣਾ ਪੀ ਲਾ, ਠੀਕ ਆ? ਅੱਜ ਤੇਰੀ ਜ਼ਿੰਦਗੀ ਦਾ ਲਾਸਟ ਦਿਨ ਆ, ਜਿਹੜਾ ਸਾਈਨ ਕਰ ਦੇਂਗੇ। ਬਾਕੀ ਕਮਰੇ 'ਚ ਰੱਖਿਆ ਸੀਗਾ, ਬਾਹਰ ਜਾ ਕੇ ਮੈਂ ਲੱਗਿਆ ਪਿਆ ਹੈਗਾ। ਕਮਾਲ ਹੋ ਗਈ ਹੈ ਆ ਕਿ ਮੈਂ ਸੈ ਪਾਈ ਜਾਂਦੀ ਆ ਪੱਖੇ ਨੂੰ। ਓ ਹੈਲੋ ਹਰਸ਼, ਓਏ ਆ ਕੀ ਕਰੀ ਜਾਂਦੀ ਆ ਤੂੰ? ਨੀ ਮਾਂ, ਨੀ ਮਾਂ, ਉਰੇ ਹਰਸ਼ ਬਾਹਰ ਲੈ ਜਾਂਦੀ ਹੈਗੀ।
ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ ਵੀਰੇ?
ਆ ਕੀ ਕਰੀ ਜਾਂਦੀ ਆ ਤੂੰ?
ਆ ਕੀ ਕਰੀ ਜਾਂਦੀ ਆ? ਤੇ ਖੋਲੋ।
ਨਾ ਕੀ ਕਰੀ ਜਾਂਦੀ ਆ?
ਆ ਕੀ ਕਰੀ ਜਾਂਦੀ?
ਨਾ ਕੀ ਕਰੀ ਜਾਂਦੀ ਆ? ਹੈ ਮਰਨਾ ਚਾਹਦੇ ਭੂਤ ਸਵਾਰ ਹੋਇਆ ਤੇਰੇ ਸਿਰ ਤੇ।
ਨਾ ਤਾਂ ਸੁੱਖ ਤੁਸੀਂ ਮੈਨੂੰ ਚੈਨ ਨਾਲ ਮਰਨ ਦਿੰਦੇ ਹੋ ਤੇ ਨਾ ਤੁਸੀਂ ਮੈਨੂੰ ਜਿਉਣ ਦਿੰਦੇ ਹੋ। ਤੁਸੀਂ ਚਾਹੁੰਦੇ ਕੀ ਹੋ? ਮੈਨੂੰ ਇਹ ਤਾਂ ਦੱਸ ਦਿਓ, ਮੈਨੂੰ ਮਰ ਲੈਣ ਦਿਓ।
ਕੋਈ ਗੱਲ ਨਹੀਂ, ਜਿਆਦਾ ਹੱਥ ਨਾ ਜੋੜ, ਠੀਕ ਆ? ਆਹ ਸੁਪਨਾ ਤਾਂ ਛੇਤੀ ਪੂਰਾ ਕਰ ਦੂੰਗਾ ਮੈਂ, ਮੇਰਾ ਕੰਮ ਹੋ ਲੈਣ ਦੇ ਅਜੇ।
ਪੁੱਤ ਐਂ ਤਾਂ ਛੱਡ, ਤੂੰ ਛੇਤੀ ਚੁੰਨੀ ਖੋਲ ਦੇ, ਕੋਈ ਆ ਨਾ ਜਾਵੇ।
ਮੈਂ ਚੁੰਨੀ ਦਾ ਮੈਂ ਖੋਲ ਦੇਣਾ, ਠੀਕ ਆ? ਤੇ ਨਿਗਾਹ ਰੱਖੋ, ਠੀਕ ਆ ਜੀ? ਹੁਣ ਤਾਂ ਮੈਂ ਚਲ ਆ ਗਿਆ ਸੀਗਾ, ਤੁਸੀਂ ਹੈ ਕਿੱਥੇ ਸੀਗੇ ਪਹਿਲਾਂ ਤਾਂ ਐਂ ਦੱਸੋ ਮੈਨੂੰ। ਤੁਸੀਂ ਮਾੜੀ ਨਿਗਾਹ ਹੀ ਰੱਖ ਸਕਦੀ ਆ ਜੀ।
ਵੀਰੇ, ਸਾਨੂੰ ਕੀ ਪਤਾ, ਅਸੀਂ ਤਾਂ ਬਾਹਰ ਬੈਠੀਆਂ ਸੀਗੀਆਂ, ਇਹ ਕਹਿੰਦੀ ਮੈਂ ਅੰਦਰ ਜਾ ਕੇ ਪੈਣੀ ਆ।
ਲੈ ਸੌਂ ਗਈ ਸਵੇਰਾ ਤਾਂ ਆਦਾ ਕੁਦਰਤੀ ਬਟੂਆ ਭੁੱਲ ਗਿਆ ਮੈਂ, ਤਾਂ ਕਰਕੇ ਮੈਨੂੰ ਪਤਾ ਲੱਗ ਗਿਆ, ਵਾਪਸ ਹੋਣਾ ਪੈ ਗਿਆ ਮੈਨੂੰ। ਨਹੀਂ ਹੋਗਾ ਸੀ ਕੰਮ, ਮਿਲ ਗਈ ਦੀ ਜ਼ਮੀਨ ਜਿਹੜੀ ਮਿਲਣੀ ਸੀ ਆਪਾਂ ਨੂੰ ਤਾਂ।
ਚੰਗਾ ਪੁੱਤ, ਅਸੀਂ ਹੁਣ ਗੌਰ ਰੱਖਾਂਗੇ, ਜਿੰਨਾ ਚਿਰ ਜ਼ਮੀਨ ਦਾ ਕੰਮ ਨਹੀਂ ਹੁੰਦਾ ਉਹਨਾਂ ਚਿਰ ਅਸੀਂ ਇਹਦੇ ਪਾਬੰਦੀ ਲਾਵਾਂਗੇ ਪੂਰੀ।
ਠੀਕ ਹੈ ਮਾਂ, ਨਾਲੇ ਤੂੰ ਮੇਰੀ ਗੱਲ ਸੁਣ ਲੈ, ਠੀਕ ਹੈ? ਇਹਦਾ ਸੋਚੀ ਮੇਰੀ ਹਮਦਰਦੀ ਕਰਕੇ ਮੈਨੂੰ ਬਚਾ ਲਿਆ ਇਹਨਾਂ ਨੇ। ਸਿਰਫ ਤੈਨੂੰ ਇਸ ਕਰਕੇ ਬਚਾਇਆ ਵੀ ਤੇਰੇ ਨਾਲ ਜ਼ਮੀਨ ਆ ਗਈ, ਉਹ ਜ਼ਮੀਨ ਮੇਰੇ ਨਾਲ ਚੜ ਜਾਣ ਦੇ, ਫਿਰ ਤੁਸੀਂ ਖੁਦ ਮਾਰਾਂਗੇ। ਆਹ ਸੁਪਨਾ ਤੇਰਾ ਪੂਰਾ ਕਰ ਦਾਂਗੇ, ਠੀਕ ਆ ਅਸੀਂ।
ਸੁੱਖ, ਕੋਈ ਗੱਲ ਨਹੀਂ, ਤੁਸੀਂ ਜਿਹੜਾ ਕੁਝ ਕਰਨਾ ਕਰ ਲਓ, ਪਰ ਮੈਂ ਤੁਹਾਡੇ ਜ਼ਮੀਨ ਨਾਮ ਵਾਲਾ ਮੈਂ ਵੀ ਨਹੀਂ ਸੁਪਨਾ ਪੂਰਾ ਹੋਣ ਦਿੰਦੀ ਗੀ।
ਫਿਰ ਇਹ ਸੁਪਨਾ ਮੈਂ ਵੀ ਪੂਰਾ ਕਰਕੇ ਹਟੂੰ, ਠੀਕ ਆ?
ਸੁੱਖ, ਮੈਨੂੰ ਮਰਨਾ ਮਨਜ਼ੂਰ ਹੈ, ਪਰ ਮੈਂ ਜ਼ਮੀਨ ਦੇ ਕਾਗਜ਼ਾਂ ਤੇ ਸਾਈਨ ਨਹੀਂ ਕਰਦੀ ਗੀ।
ਐਂ ਤਾਂ ਤੂੰ ਕਿਵੇਂ ਨਹੀਂ ਕਰਦੀਗੀ, ਸੈਂ ਤੇਰੇ ਵੱਡੇ ਵੀ ਕਰਨਗੇ।
ਹਾਂ ਪੁੱਤ, ਸਾਈਨ ਤਾਂ ਇਹਨਾਂ ਦਾ ਸਾਰਾ ਪਿੰਡ ਕਰੂਗਾ, ਇਹ ਤਾਂ ਕਿਵੇਂ ਨਹੀਂ ਕਰਦੀਗੀ, ਇਹ ਤਾਂ ਭੱਜੀ ਫਿਰੂਗੀ।
ਹਾਂ ਮੈਂ ਉਹੀ ਤਾਂ ਗੱਲ ਆ ਗਈ। ਲੈ ਮੈਂ ਤਾਂ ਜਾਣਾ, ਠੀਕ ਆ? ਹੁਣ ਲੇਟ ਹੋਈ ਜਾਂਦਾ, ਉਹਦੇ ਸਿਰੇ ਨੇ ਫੋਨ ਕੀਤਾ ਹੋਇਆ, ਠੀਕ ਆ? ਬੰਦੇ ਨੂੰ ਮੈਂ ਕਾਗਜ਼ ਪੱਤਰ ਲੈ ਕੇ ਆਉਣਾ ਕਰਾ ਕੇ, ਤੇ ਨਿਗਾਹ ਰੱਖਿਓ, ਠੀਕ ਆ ਜੀ? ਉਹੀ ਕੰਮ ਨਾ ਕਰ ਦਿਓ ਕਿਤੇ ਹੁਣ ਵਾਲਾ ਕੰਮ ਹੋ ਜੇ।
ਹਾਂ ਪੁੱਤ, ਸੋਚ ਕਰ, ਹੁਣ ਨੀ ਅਸੀਂ ਸੁੰਨੀਆਂ ਛੱਡਦੀਆਂ ਮਾਂ ਧੀਆਂ, ਅਸੀਂ ਰਾਖੀ ਰੱਖਾਂਗੇ ਇਹਦੀ ਪੂਰੀ।
ਚੱਲ ਠੀਕ ਆ ਮਾਂ, ਮੈਂ ਜਾਣਾ ਬਲਾ, ਠੀਕ ਆ? ਉੱਥੇ ਡਿੱਕੀ ਜਾਂਦਾ ਹੋਣਾ ਬੰਦਾ, ਮੈਂ ਕਾਗਜ਼ ਪੱਤਰ ਲੈ ਕੇ ਆਉਣਾ ਕਰਾ ਕੇ। ਤੇ ਠੀਕ ਆ ਭੈਣੇ, ਖੋਲ ਦੇਣਾ ਤੇ ਧਿਆਨ ਰੱਖਿਓ, ਠੀਕ ਆ?
ਵੀਰੇ, ਆ ਚੁੰਨੀ ਖੋਲ ਜੀ।
ਇਹਦਾ ਹੁਣ ਕਿਤੇ ਉਹੀ ਕੰਮ ਹੋ ਜੇ।
ਨਹੀਂ ਪੁੱਤ, ਅਸੀਂ ਧਿਆਨ ਰੱਖਾਂਗੇ, ਅਸੀਂ ਨੀ ਸੁੰਨੀਆਂ ਛੱਡਦੀਆਂ ਗੀਆਂ। ਤੂੰ ਵਗ ਜਾ, ਉਹਦੇ ਕੰਮ ਕਰ ਲੈ।
ਠੀਕ ਆ ਮਾਂ, ਚੱਲ ਆ ਫੜ ਚੁੰਨੀ ਆਪਦੀ।
ਚੱਲ ਕੁੜੀਏ, ਕੰਮ ਕਰ ਉੱਠ ਕੇ, ਬੈਠੀ ਨਾ ਰਹਿ ਇੱਥੇ।
ਮੰਮੀ, ਮੈਂ ਤਾਂ ਇਹ ਕਹਿੰਦੀ ਆ ਕਮਰੇ ਦੀ ਕੁੰਡੀ ਲਾ ਦੇ, ਇਹਨੂੰ ਬਾਹਰ ਬਿਠਾ ਕੇ ਰੱਖ। ਚੱਲ ਨਹੀਂ ਸਾਡੇ ਨਾਲ ਬਾਹਰ ਬੈਠ।
ਚੱਲ ਪੁੱਤ, ਇਹਨੂੰ ਲੈ ਕੇ ਚੱਲ, ਮੈਂ ਕੁੰਡੀ ਲਾਉਣੀ ਆ ਕਮਰੇ ਦੀ ਫੇਰ ਨਾ। ਜੱਸੇ, ਅਰਸ਼ ਕਿੱਥੇ ਤੈਨੂੰ ਪਤਾ ਹੈਗਾ?
ਹਾਂ ਮੰਮੀ, ਉਹ ਰਸੋਈ 'ਚ ਕੰਮ ਜਾ ਕਰੀ ਜਾਂਦੀ ਆ।
ਕਿਸ ਤਰ੍ਹਾਂ ਉਹਦੀ ਨਿਗਾਹ ਰੱਖੀ। ਲੈ ਸੀਰਾ ਵੀ ਆ ਗਿਆ।
ਸਤਿ ਸ੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ?
ਹਾਂ ਵਧੀਆ ਮੰਮੀ, ਤੁਸੀਂ ਦੱਸੋ?
ਪੁੱਤ ਸਾਰੇ ਠੀਕ ਨੇ ਘਰੇ, ਤੇਰੇ ਮੰਮੀ ਡੈਡੀ?
ਹਾਂ ਮੰਮੀ, ਠੀਕ ਨੇ ਸਾਰੇ। ਸੁੱਖ ਵਗ ਗਿਆ ਸੀ ਮੰਮੀ ਟਾਈਮ ਨਾਲ? ਫੋਨ ਆਈ ਜਾਂਦਾ ਮੇਰੇ ਕੋਲੇ ਵਕੀਲ ਦਾ।
ਹਾਂ ਪੁੱਤ, ਉਹਦਾ ਵਗ ਗਿਆ, ਥੋੜਾ ਲੇਟ ਹੋ ਗਿਆ ਸੀ, ਕੰਮ ਹੋ ਗਿਆ ਸੀ ਘਰੇ ਉਹਨੂੰ ਕੋਈ।
ਲਓ ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ।
ਲੈ ਲਿਆ।
ਲੈ ਪੁੱਤ ਤੂੰ ਬੈਠ, ਮੈਂ ਜੱਸੀ ਨੂੰ ਕਹਿੰਦੀ ਆ ਪਾਣੀ ਲਿਆਊਗੀ, ਅਰਸ਼ ਨੂੰ ਕਹਿੰਦੀ ਆ ਚਾਹ ਬਣਾਉਣੀ ਆ।
ਠੀਕ ਆ ਮੰਮੀ।
ਤੂੰ ਬਹਿ ਜਾ 5 ਮਿੰਟ।
ਲਓ ਪਾਣੀ ਪੀ ਲਓ। ਜੀ ਘਰੇ ਸਾਰੇ ਠੀਕ ਸੀ ਮੰਮੀ ਹੋਰੀ?
ਘਰੇ ਤਾਂ ਸਾਰੇ ਠੀਕ ਨੇ। ਮੇਰੀ ਗੱਲ ਸੁਣਨ ਵਾਲੇ, ਅੱਜ ਇਹਦਾ ਕੰਮ ਹੋ ਜੂ ਸੁੱਖ ਦਾ ਸਾਰਾ। ਮੈਂ ਵਕੀਲ ਨੂੰ ਫੋਨ ਕਰਤਾ। ਪੈਸਿਆਂ ਨੂੰ ਕਹਿ ਤੂੰ ਵੀ ਇਹਨਾਂ ਨੂੰ, ਮੈਂ ਵੀ ਘੋੜਾ ਲੈਣਾਗਾ।
ਲੋ ਜੀ, ਤੁਸੀਂ ਕਿਵੇਂ ਦੀ ਗੱਲ ਕਰਦੇ ਹੋ? ਤੁਹਾਨੂੰ ਸ਼ਰਮ ਨਹੀਂ ਆਊਗੀ ਤੁਹਾਡੇ ਸਾਲੇ ਤੋਂ ਪੈਸੇ ਮੰਗਦੇ ਹੋਏ? ਆਪਣੇ ਘਰੇ ਸਾਰਾ ਕੁਝ ਤਾਂ ਹੈਗਾ।
ਅੱਛਾ, ਮੇਰੇ ਵਾਰੀ ਤਾਂ ਸ਼ਰਮ ਆਉਂਦੀ ਆ, ਇਹਦੇ ਵਾਰੀ ਨਹੀਂ ਸ਼ਰਮ ਆਈ? ਆਪਦੇ ਸਹੁਰਿਆਂ ਤੋਂ ਬਾਣ ਮੰਗੀ ਜਾਂਦਾ ਇਹ।
ਲੈ ਮੇਰਾ ਕੱਲਾ ਕੱਲਾ ਭਰਾ ਹੈ, ਮੈਂ ਪੈਸਾ ਪਿੱਛੇ ਟੁੱਟਣਾ ਥੋੜੀ ਨਾ, ਮੈਂ ਵਰਤੂੰਗੀ ਕਿਹਦੇ ਨਾਲ ਫਿਰ?
ਮੈਨੂੰ ਵਰਤਨ ਵਰਤਨ ਦਾ ਪਤਾ ਨਹੀਂ ਹੈਗਾ, ਮੈਨੂੰ ਰੁਪਿਆ 5 ਲੱਖ ਚਾਹੀਦਾਗਾ। ਵਰਤਣਾ ਵਰਤ, ਨਹੀਂ ਵਰਤਣਾ ਨਾ ਵਰਤ। ਇਹਦਾ 5 ਲੱਖ ਦਾ ਹੱਲ ਹੋਇਆ ਤਾਂ ਤਾਂ ਮੈਨੂੰ ਫੋਨ ਕਰਦੀ, ਮੈਂ ਲੈ ਜਾਊਂਗਾ, ਨਹੀਂ ਆਪਦਾ ਉਰੀ ਰਹਿ।
ਜੀ ਮੇਰੀ ਗੱਲ ਤਾਂ ਸੁਣ ਲਓ ਇੱਕ ਵਾਰੀ, ਤੁਸੀਂ ਚਾਹ ਤਾਂ ਪੀ ਲਓ ਬਹਿ ਕੇ।
ਕੋਈ ਗੱਲ ਗੁੱਲ ਨਹੀਂ ਸੁਣਨੀ, ਮੈਂ ਤੈਨੂੰ ਦੱਸਤੀ ਗੱਲ।
ਲੈ ਇਹ ਹੁਣ ਨਵਾਂ ਹੀ ਪੰਗਾ ਪੈ ਗਿਆ, ਹੁਣ ਮੈਂ ਮੰਮੀ ਔਰ ਵੀਰੇ ਨੂੰ ਕੀ ਕਹੂੰਗੀ?
ਜੱਸੀ, ਸੀਰਾ ਚਾਹ ਨਹੀਂ ਪੀ ਕੇ ਗਿਆ, ਕਿੱਧਰ ਵਗ ਗਿਆ ਪੁੱਤ?
ਕੁਛ ਨਹੀਂ ਮੰਮੀ, ਉਹਨੂੰ ਐਮਰਜੈਂਸੀ ਫੋਨ ਆ ਗਿਆ ਸੀ ਗੱਡੀ ਵਾਲੇ ਦਾ, ਉਹ ਤਾਂ ਵਗ ਗਏ।
ਪੁੱਤ ਉਹਨੂੰ ਇੰਨੀ ਕਿੰਨੀ ਕੁ ਕਾਹਲੀ ਸੀ, ਸੀਰੇ ਨੂੰ ਚਾਹ ਤਾਂ ਪੀ ਜਾਂਦਾ।
ਮੰਮੀ ਤੁਹਾਨੂੰ ਪਤਾ ਤਾਂ ਉਹ ਚਾਹ ਘੱਟ ਵੱਧ ਹੀ ਪੀਂਦੇ ਨੇ, ਕੋਈ ਨਹੀਂ ਤੁਸੀਂ ਟੈਨਸ਼ਨ ਨਾ ਲਓ।
ਚੰਗਾ ਪੁੱਤ ਠੀਕ ਆ, ਤੂੰ ਵਗ ਜਾ, ਮੈਂ ਆਰਾਮ ਕਰ ਲਾਂ।
ਦੀਦੀ, ਸੀਰਾ ਵੀਰਾ ਕਿਵੇਂ ਵਗ ਗਿਆ? ਚਾਹ ਨਹੀਂ ਪੀ ਕੇ ਗਿਆ?
ਤੈਨੂੰ ਕੀ ਹੈ, ਕਿਵੇਂ ਮਰਜ਼ੀ ਜਾਵੇ, ਤੂੰ ਆਪਦੇ ਕੰਮ ਨਾਲ ਮਤਲਬ ਰੱਖਿਆ ਕਰ, ਠੀਕ ਹੈ ਨਾ? ਬਾਹਲੇ ਸਵਾਦ ਜੇ ਨਾ ਲਿਆ ਕਰ।
ਅੱਗੇ ਤਾਂ ਸੀਰਾ ਵੀਰਾ ਜਦੋਂ ਮੈਨੂੰ ਆਉਂਦਾ ਸੀਗਾ ਹਰ ਵਾਰੀ ਬੁਲਾ ਕੇ ਜਾਂਦਾ ਸੀਗਾ, ਐਤਕੀ ਸਿੱਧਾ ਹੀ ਲੰਘ ਗਿਆ। ਕੋਈ ਗੱਲ ਤਾਂ ਹੋਈ ਹੈ, ਜੱਸੀ ਦੀਦੀ ਜਾਣ ਕੇ ਨੀ ਦੱਸਦੀ ਮੈਨੂੰ।
ਕਮਾਲ ਹੋ ਗਈ ਯਾਰ, ਖੜਾ ਖੜੀ ਮੁੱਕਰ ਗਿਆ। ਪਹਿਲਾਂ ਕਰੀ ਗਿਆ ਕਰ ਦੂੰ ਕਰ ਦੂੰ ਕੰਮ, ਹੁਣ ਮੁੱਕਰ ਗਿਆ। ਸੀਰੇ ਨੂੰ ਲਾਉਣ ਦੇ ਫੋਨ। ਐਂ ਕਿਵੇਂ ਗੱਲ ਹੋ ਸਕਦੀ ਆ? ਇਹ ਮੁੱਕਰਿਆ ਕਿਵੇਂ? ਕਿਸੇ ਨੇ ਮੁਕਰਾਣਾ ਦਿੱਤਾ ਹੋਵੇ। ਲਾਉਣ ਦੇ ਫੋਨ ਉਹਨੂੰ। ਐਂ ਤਾਂ ਗੱਲ ਹੋਈ ਨਹੀਂ ਸਕਦੀ, ਰੁਪਈਆਂ ਦੀ ਹਰ ਗੱਲ ਹੋਈ ਹੋਈ ਆ। ਫੋਨ ਵੀ ਪਤਾ ਨਹੀਂ ਕੀ ਹੋ ਰਿਹਾ ਹੈਗਾ।
The number you have dialed is currently busy.
Busy.
Please try later.
ਹੋ ਕਿਵੇਂ ਸਕਦਾ? ਮਤਲਬ ਉੱਬਲਾ ਚੁੱਬਲੀ ਗੱਲ ਲੱਗ ਰਹੀ ਏ।
The number you have dialed is currently.
ਕਮਾਲ ਹੋ ਗਈ ਯਾਰ, Tension ਵਾਲੀ ਗੱਲ ਹੋ ਗਈ ਸਾਲੀ ਵੀ ਹੋ ਕੀ ਗਿਆ ਇਹ ਜਿਹਾ। ਘਰੇ ਜਾਣ ਦੇ, ਘਰੇ ਐ ਕਰਦੇ ਆ ਹੱਲ ਕੋਈ ਹੁਣ ਤਾਂ।
ਪੰਗਾ ਪਿਆ ਯਾਰ, ਕੀ ਗੱਲ ਹੋ ਗਈ? ਇਹ ਕੱਟੀ ਜਾਂਦਾ ਗਾ ਸੁੱਖ, ਅਰਸ ਵਾਲਾ ਬੰਦ ਪਿਆ ਗਾ। ਟੈਨਸ਼ਨ ਹੋ ਰਹੀ ਆ ਹੁਣ ਤਾਂ। ਕਿਸੇ ਦਾ ਹੋਰ ਨੰਬਰ ਆ, ਕਿਵੇਂ ਪਤਾ ਕਰੀਏ? ਹੂੰ।
ਬੇ ਪੁੱਤ, ਕਿਵੇਂ ਟੈਨਸ਼ਨ ਜਿਹੀ ਚ ਪਿਆ? ਨਾਲੇ ਚੱਕਿਆ ਨੀ ਸੁੱਖ ਨੇ ਫੋਨ?
ਨਾ ਮਾਂ, ਚੱਕਿਆ ਕੀ, ਉਹ ਸੁੱਖ ਵਾਲਾ ਨੰਬਰ ਤਾਂ ਕੱਟੀ ਜਾਂਦੇ ਨੇ, ਅਰਸ਼ ਦਾ ਫੋਨ ਬੰਦ ਹੋ ਰਿਹਾ। ਮੈਨੂੰ ਤਾਂ ਆਪ ਟੈਨਸ਼ਨ ਹੋਈ ਪਈ ਆ ਵੀ ਕੀ ਗੱਲ ਹੋ ਗਈ, ਜਵਾਬ ਤਾਂ ਦਿੰਦੇ ਕੋਈ ਨਾ ਕੋਈ।
ਲੈ ਪੁੱਤ, ਐ ਕੀ ਹੋ ਗਿਆ? ਅੱਗੇ ਤਾਂ ਕਦੇ ਅਰਸ਼ ਨੇ ਫੋਨ ਬੰਦ ਕਰਿਆ ਨਹੀਂ, ਨਾਲੇ ਹੁਣ ਆਪਾਂ ਕਿੱਥੋਂ ਪਤਾ ਕਰੀਏ?
ਹੋਰ ਮਾਂ, ਮੈਨੂੰ ਤਾਂ ਆਪ ਹੀ ਟੈਨਸ਼ਨ ਹੋ ਰਹੀ ਆ, ਕੋਈ ਆਂਢ ਗੁਆਂਢ ਦਾ ਨੰਬਰ ਵੀ ਨਹੀਂ ਹੈਗਾ ਵੀ ਉਹ ਤੇ ਲਾ ਕੇ ਪਤਾ ਕਰ ਲਈਏ। ਜੇ ਕੋਈ ਕੰਮ ਹੁੰਦਾ ਦੱਸ ਦਿੰਦਾ ਉਹ ਵੀ ਕਾਲੇ ਮੈਥੋਂ ਆਇਆ ਨਹੀਂ ਜਾਂਦਾ ਅੱਜ।
ਹਾਂ ਪੁੱਤ, ਚੱਲ ਤੂੰ ਦੇਖ ਆਥਣ ਤੱਕ ਖਬਰ ਸੁੱਖ ਫੋਨ ਲਾ ਲੈ ਦੇਖ ਕੇ, ਤੇ ਨਾਲੇ ਜੇ ਨਾ ਲਾਇਆ ਫਿਰ ਤੂੰ ਸਵੇਰੇ ਜਾ ਆਈ ਭੱਜ ਕੇ।
ਹੋਰ ਮਾਂ, ਫਿਰ ਅੱਜ ਦਾ ਦਿਨ ਤਾਂ ਉਡੀਕਣਾ ਹੀ ਪਊਗਾ।
ਚੱਲ ਕੋਈ ਨੀ, ਊਈਂ ਨਾ ਟੈਨਸ਼ਨ ਲੈ। ਚੰਗਾ, ਠੀਕ ਹੈ।
ਲੈ ਮਾਂ ਨੇ ਤਾਂ ਕਹਿਤਾ ਅੱਜ ਉਡੀਕ ਲਾ, ਕੱਲ੍ਹ ਨੂੰ ਵਗ ਜੀ। ਹੁਣ ਮੈਂ ਪਟਵਾਰੀ ਨੂੰ ਕੀ ਜਵਾਬ ਦੇਊਂਗਾ? ਉਹ ਤਾਂ ਆਖੂ ਕੱਲ੍ਹ ਦਾ ਟਾਈਮ ਦਿੱਤਾ ਸੀ, ਤੁਸੀਂ ਘਰ ਦਾ ਰਾਜ ਬਣਾ ਰੱਖਿਆ। ਕੱਲ੍ਹ ਨੂੰ ਕੀ ਪਤਾ ਕੰਮ ਕਰੇ ਨਾ ਕਰੇ।
ਉਰੇ ਆ ਨੀ, ਮੇਰੀ ਗੱਲ ਸੁਣ।
ਹਾਂਜੀ ਮੰਮੀ ਜੀ।
ਐਂ ਕਰ, ਅੱਛਾ ਮੇਰੇ ਵਾਸਤੇ ਦੁੱਧ 'ਚ ਪੱਤੀ ਪਾ ਕੇ ਲਿਆ।
ਲੈ ਕੇ ਆਉਣੀ ਹੈ ਮੰਮੀ ਜੀ।
ਛੇਤੀ ਲਿਆ, ਜਲ ਜਲ ਨਾ ਕਰੀ ਜਾਈ, ਕਿਤੇ ਉੱਥੇ ਗੈਸ ਕੋਲੇ ਖੜੀ ਰਹੇ।
ਕਮਾਲ ਦੀ ਗੱਲ ਤਾਂ ਇਹ ਹੈ ਯਾਰ ਵੀ ਬੰਦਾ ਕਹਿੰਦਾ 5 ਮਿੰਟ ਰੁਕ ਜਾ, 10 ਮਿੰਟ ਰੁਕ ਜਾ, ਵੀ ਤੇਰਾ ਕੰਮ ਕਰਾਉਣਾਗਾ ਮੈਂ, ਤੇ ਮੌਕੇ ਤੇ ਜਮੀ ਜਵਾਬ ਦੇਗਾ, ਕਹਿੰਦਾ ਕੰਮ ਹੁੰਦੀ ਨਹੀਂਗਾ। ਹੁਣ ਤਾਂ ਐ ਸ਼ੱਕ ਹੈ ਤੇ ਕਾਲੇ ਨੂੰ ਨਾ ਪਤਾ ਲੱਗ ਗਿਆ ਹੋਵੇ ਕਿਤੇ, ਉਸੇ ਨੇ ਕੰਮ ਰਕਵਾਤਾ ਹੋਵੇ। ਪਰ ਇਹ ਵੀ ਨਹੀਂ ਗੱਲ ਹੋ ਸਕਦੀ ਯਾਰ, ਬੰਦਾ ਤਾਂ ਸੀਰੇ ਦਾ ਉਹ ਐ, ਉਹਨੂੰ ਕਿਵੇਂ ਪਤਾ ਲੱਗ ਗਿਆ?
ਆ ਗਿਆ ਪੁੱਤ, ਬਣ ਗਿਆ ਕੰਮ?
ਉਹ ਕਿਹੜਾ ਕੰਮ ਆ? ਪਹਿਲਾਂ ਪਾਣੀ ਮੰਗਾ ਅਰਸ਼ ਤੋਂ, ਫਿਰ ਦੱਸਦਾ ਸੀਗਾ ਤੈਨੂੰ। ਗਰਮੀ ਬਹੁਤ ਹੋ ਰਹੀ ਹੈ ਸਾਲੀ।
ਹਾਂ ਪੁੱਤ, ਅੱਕਿਆ ਕਾਹਤੋਂ ਬੈਠਾਂਗਾ ਤੂੰ? ਤੂੰ ਬਹਿ ਜਾ, ਮੈਂ ਤੈਨੂੰ ਪਾਣੀ ਮੰਗਾਉਣੀ ਆ। ਕੁੜੇ ਅੱਛਾ, ਪਾਣੀ ਲੈ ਕੇ ਦੇ ਮੁੰਡੇ ਨੂੰ, ਥੱਕਿਆ ਆਇਆਗਾ।
ਅੱਕਾ ਨਾ ਤਾਂ ਮੈਂ ਹੋਰ ਕੀ ਕਰਾਂ? ਪਤਾ ਕਿੱਡੀ ਵੱਡੀ ਗੱਲ ਵਧੀ ਪਈ ਹੈਗੀ।
ਆ ਲਓ ਸੁੱਖ ਪਾਣੀ।
ਪਾਣੀ ਪੀ ਲਾ, ਫਿਰ ਦੱਸਦਾ ਤੈਨੂੰ ਮੈਂ।
ਆ ਲਓ ਮੰਮੀ ਚਾਹ।
ਗਲਾਸ ਤਾਂ ਲੈ ਜਾ, ਗਲਾਸ ਕੌਣ ਲੈ ਕੇ ਜਾਊਗਾ ਉਰੋਂ? ਮੈਂ ਕਰਕੇ ਆਊਂਗਾ ਉੱਥੇ। ਹਾਂ ਮੈਂ ਹੁਣ ਸੁਣੋ ਗੱਲ ਮੇਰੀ।
ਹਾਂ ਪੁੱਤ, ਹੁਣ ਦੱਸ ਕੀ ਗੱਲ ਹੋ ਗਈ?
ਉਹ ਮੈਂ ਗੱਲ ਕੀ ਹੋਣੀ ਸੀ, ਜਿਹੜਾ ਬੰਦਾ ਭੜਕੇ ਦਿੱਤਾ ਸੀ ਉਹ ਤਾਂ ਮੁੱਕਰ ਗਿਆ ਸਾਰੇ ਕੰਮ ਤੋਂ।
ਹੈਂ ਪੁੱਤ, ਐਂ ਕਿਵੇਂ ਮੁੱਕਰ ਗਿਆ ਉਹ? ਹੁਣ ਤਾਂ ਪੂਰੀ ਜ਼ਬਾਨ ਕਰੀ ਸੀ ਆਪਣੇ ਨਾਲ।
ਉਹੀ ਤਾਂ ਗੱਲ ਆ ਮਾਂ, ਪਹਿਲਾਂ ਤਾਂ ਮੈਨੂੰ ਕਹਿੰਦਾ ਸਾਰੇ ਕਾਗਜ਼ ਪੱਤਰ ਤਿਆਰ ਪਏ ਨੇ ਤੇਰੇ, ਕਹਿੰਦਾ ਸਾਈਨ ਸਾਈਨ ਕਰਨੇ ਆ ਬਸ, ਸਾਰਾ ਕੰਮ ਹੋ ਜੂ। ਕਹਿੰਦਾ ਮੈਂ ਕਿਤੇ ਗਿਆ ਹੋਇਆਗਾ, ਆ ਕੇ ਸਾਈਨ ਕਰਦੀ। ਤੇ ਬਾਅਦ ਚ ਲਾਰੇ ਲਾਈ ਗਿਆ ਮੈਨੂੰ, 5 ਮਿੰਟ ਰੁਕ ਜਾ, 10 ਮਿੰਟ ਰੁਕ ਜਾ, ਤੇ ਉਦੋਂ ਬਾਅਦ 2 ਘੰਟੇ ਜਦੋਂ ਲਾਰੇ ਲਾਈ ਗਿਆ, ਬਾਅਦ ਚ ਮੈਨੂੰ ਕਹਿੰਦਾ ਤੇਰਾ ਕੰਮ ਤਾਂ ਵੀ ਹੁੰਦਾ ਨਹੀਂਗਾ।
ਕਮਾਲ ਦੀ ਗੱਲ ਆ ਪੁੱਤ, ਸਿਰਾ ਤਾਂ ਉਰੇ ਆਇਆ ਸੀ ਆਪਣੇ, ਸਿਰੇ ਤਾਂ ਬੰਦਾ ਫੋਨ ਕਰੀ ਗਿਆ ਵੀ ਸੁੱਖ ਪਹੁੰਚਿਆ ਨਹੀਂਗਾ, ਤੇ ਤੂੰ ਕਿੱਥੇ ਰਹਿ ਗਿਆ ਸੀ ਪੁੱਤ?
ਮਾਂ ਮੈਂ ਤਾਂ ਕਿੱਥੇ ਰਹਿਣਾ ਸੀ, ਮੈਂ ਤਾਂ ਉੱਥੇ ਹੀ ਸੀਗਾ। ਤੇ ਕਮਾਲ ਦੀ ਗੱਲ ਆ, ਫਿਰ ਉਹ ਬੰਦਾ ਮੁੱਕਰ ਕੇ ਮੈਂ ਗਿਆ ਜਦੋਂ ਸੀਰੇ ਕੋਲੇ ਫੋਨ ਆ ਜਾਂਦਾ ਸੀ ਬੰਦੇ ਦਾ ਤਾਂ।
ਫਿਰ ਗੱਲ ਤਾਂ ਸੋਚਣ ਵਾਲੀ ਆ ਮਾਂ ਫਿਰ ਆਹ ਵੀ ਮੁੱਕਰ ਕਿਹੜੀ ਗੱਲ ਤੋਂ ਗਿਆ ਬੰਦਾ ਉਹ? ਰੁਪਈਆਂ ਪੱਖੋਂ ਵੀ ਨਹੀਂ ਕੋਈ ਆਪਾਂ ਭੱਜ ਸਕਦਾ ਬੰਦਾ, ਹੋਰ ਰੁਪਈਏ ਮੈਂ ਤਾਂ ਕਹਿੰਦਾ ਸੀ ਕਿੰਨੇ ਮਰਜ਼ੀ ਲੈ ਲਈ।
ਗੱਲ ਤਾਂ ਸਹੀ ਹੈ ਪੁੱਤ, ਉਹ ਬੰਦਾ ਮੁੱਕਰ ਕਿਵੇਂ ਗਿਆ?
ਉਹ ਤਾਂ ਮੈਂ ਹੁਣ ਹੌਲੀ ਹੌਲੀ ਪਤਾ ਲੱਗੂ ਨਾ ਵੀ ਕਿਵੇਂ ਮੁੱਕਰਿਆ। ਚਲ ਮੈਂ ਤੂੰ ਐਂ ਦੱਸ, ਸੀਰਾ ਕਿਵੇਂ ਆਇਆ ਸੀਗਾ?
ਪੁੱਤ, ਉਹ ਤਾਂ ਕਾਲੀ ਕਾਲੀ ਚ ਆਇਆ ਸੀਗਾ, ਉਹ ਤਾਂ ਚਾਹ ਵੀ ਨਹੀਂ ਪੀ ਕੇ ਗਿਆ, ਹੁਣ ਤਾਂ ਗੱਡੀਆਂ ਦੇ ਫੋਨ ਆਈ ਜਾਂਦੇ ਸੀਗੇ।
ਅੱਛਾ ਮਾਂ, ਉਹਦਾ ਮੇਰਾ ਫੋਨ ਵੀ ਨਹੀਂ ਚੱਕਿਆ ਹੈਗਾ। ਮੈਂ ਪੰਜ ਛੇ ਵਾਰ ਫੋਨ ਲਾ ਲਿਆ ਬਰਾਡੇ, ਮੇਰਾ ਫੋਨ ਕੱਟੀ ਗਿਆ। ਮੈਂ ਚਲ ਆਈਂ ਫੋਨ ਲਾਉਂਦਾ ਸੀ ਬੰਦਾ ਕਿ ਮੁੱਕਰ ਗਿਆ ਉਹ।
ਪੁੱਤ, ਉਹ ਬੀਜੀ ਹੋਣਾ, ਗੱਡੀਆਂ ਬੈਕ ਲਾਉਂਦਾ ਹੋਊਗਾ, ਨਹੀਂ ਪਤਾ ਲੱਗਦਾ ਖੜਕੇ 'ਚ।
ਮਾਂ, ਮੈਨੂੰ ਤਾਂ ਫਿਰ ਹੋਰ ਹੀ ਸ਼ੱਕ ਆ ਕੋਈ।
ਕੀ ਸ਼ੱਕ ਆ ਪੁੱਤ ਤੈਨੂੰ?
ਕੋਈ ਨਾ ਮਾਂ, ਤੂੰ ਇੱਥੇ ਬੈਠ, ਠੀਕ ਆ? ਮੈਂ ਕੱਢਦਾ ਬੈਡ।
ਠੀਕ ਆ। ਮੁੰਡੇ ਨੇ ਹੋਰ ਹੀ ਸੋਚ ਲਾਤੀ, ਪਤਾ ਨਹੀਂ ਇਹਦਾ ਕੰਮ ਬਣੂਗਾ ਪਤਾ ਨਹੀਂ ਨਾ ਵਿਚਾਰੇ ਦਾ, ਰੋਜ਼ ਵਗ ਜਾਂਦਾਗਾ, ਪਤਾ ਨਹੀਂ ਕਿਹੜੀ ਮੱਥੇ ਲੱਗਦਾ, ਕੌਣ ਮੱਥੇ ਲੱਗਦਾ ਇਹਦੇ।
ਕਰਤਾ ਫਿਰ ਗੈਸ ਸਾਫ ਹੈ?
ਹਾਂ ਸੁੱਖ, ਗੈਸ ਤਾਂ ਸਾਫ਼ ਕਰਤਾ।
ਅੱਛਾ, ਗੈਸ ਤਾਂ ਕਰਤਾ ਫਿਰ ਸਾਫ, ਤੇ ਉਧਰੋਂ ਮੇਰੇ ਵਾਲਾ ਕੰਮ ਵੀ ਕਰਤਾ ਸਾਫ ਹੈ ਫਿਰ।
ਸੁੱਖ, ਮੈਂ ਸਮਝੀ ਨਹੀਂ ਕੁਛ, ਕੰਮ ਸਾਫ਼ ਦਾ ਕੀ ਮਤਲਬ?
ਆਹੋ, ਤੈਨੂੰ ਕਾਹਨੂੰ ਸਮਝ ਆਉਂਦੀ ਆ ਹਨਾ, ਨਾਲੇ ਚੋਰ ਨਾਲੇ ਚਤਰਾਈ। ਕਰਤਾ ਫਿਰ ਉਹਦੇ ਭਰਾ ਨੂੰ ਫੋਨ ਹੈ, ਟਲੀ ਨਹੀਂ ਫਿਰ ਹੈ।
ਸੁੱਖ, ਮੈਂ ਕੀ ਦੱਸਿਆ ਕਿਸੇ ਨੂੰ? ਕੁਛ ਨਹੀਂ ਦੱਸਿਆਗਾ ਮੈਂ ਤਾਂ, ਇਹ ਤਾਂ ਤੁਹਾਨੂੰ ਹੀ ਗਲਤਫਹਿਮੀ ਹੋਈ ਹੈ ਕੋਈ।
ਗਲਤ ਮੈਂ ਤਾਂ ਕੋਈ ਗੱਲ ਨਹੀਂ ਕਰ ਦੂੰ ਮੈਂ ਦੂਰ, ਠੀਕ ਆ? ਤੂੰ 2 ਦਿਨ ਠਹਿਰ।
ਮੈਨੂੰ ਤਾਂ ਇਹਨਾਂ ਦੀ ਨਹੀਂ ਸਮਝ ਆਉਂਦੀ, ਜੇ ਘਰ 'ਚ ਕੋਈ ਗੱਲ ਹੋ ਜਾਂਦੀ ਹੈ ਤੇ ਮੇਰਾ ਨਾਮ ਲਾ ਦਿੰਦੇ ਆ ਵੀ ਤੂੰ ਕਰਿਆ। ਨਾ ਤਾਂ ਮੈਂ ਆਪਦੇ ਪੇਕਿਆਂ ਨਾਲ ਗੱਲ ਕਰਦੀ ਆ, ਕਾਲੇ ਵੀਰੇ ਦਾ ਤਾਂ ਵਿਚਾਰੇ ਦਾ ਕਦੇ ਮੈਂ ਫੋਨ ਵੀ ਨਹੀਂ ਚੱਕਿਆਗਾ, ਤਾਂ ਵੀ ਮੈਨੂੰ ਮਾੜਾ ਦੱਸੀ ਜਾਂਦੇ ਆ। ਚੱਲ ਕੋਈ ਗੱਲ ਨਹੀਂ ਰੱਬਾ, ਜਿਹੋ ਜਿਹੀਆਂ ਕਰਦੇ ਆ ਭਰਨਗੇ ਵੀ, ਇਹਨਾਂ ਦੇ ਅੱਗੇ ਆਉਣਗੀਆਂ।
ਨਾ ਤੁਹਾਨੂੰ ਹੋਇਆ ਕੀ ਹੈ? ਤੁਸੀਂ ਐਂ ਕਾਹਤੋਂ ਕਰੀ ਜਾਂਦੇ ਹੋ? ਫਿਰ ਵੀ ਉਹ ਮੇਰਾ ਭਰਾ ਹੈ। ਚਲ ਠੀਕ ਹੈ, ਜਿਵੇਂ ਤੁਹਾਡੀ ਮਰਜ਼ੀ ਹੈ, ਕਰ ਲਓ ਜੋ ਕਰਨਾ।
ਕੀ ਗੱਲ ਆ ਭੈਣੇ, ਕਿਹਦਾ ਫੋਨ ਆ ਰਿਹਾਗਾ?
ਕੁਛ ਨਹੀਂ ਵੀਰੇ, ਉਹ ਤਾਂ ਸੀਰੇ ਦਾ ਫੋਨ ਸੀਗਾ।
ਅੱਛਾ ਭੈਣੇ, ਕੀ ਕਹਿੰਦਾ ਸੀਗਾ ਉਹ? ਤੇ ਮੇਰਾ ਫੋਨ ਨਹੀਂ ਚੱਕਿਆ ਹੈਗਾ ਹੁਣ, ਮੈਂ ਤਿੰਨ ਚਾਰ ਵਾਰ ਫੋਨ ਲਾ ਲਿਆ ਉਹਨੂੰ।
ਵੀਰੇ, ਉਹ ਤਾਂ ਕੁਛ ਨਹੀਂ ਕਹਿੰਦੇ ਸੀ, ਉਹ ਤਾਂ ਐਂ ਕਹਿੰਦੇ ਸੀ ਉੱਥੇ ਗੱਡੀ ਦਾ ਐਕਸੀਡੈਂਟ ਹੋਇਆ ਕਿਸੇ ਮੁੰਡੇ ਦਾ, ਉੱਥੇ ਬਿਜੀ ਨੇ ਉਹ।
ਅੱਛਾ ਅੱਛਾ, ਤਾਂ ਹੀ ਨਹੀਂ ਮੇਰਾ ਫੋਨ ਚੱਕਿਆ। ਤੇ ਨਾਲੇ ਮਾਂ ਕਹਿੰਦੀ ਸੀਰਾ ਉਰੇ ਆਇਆ ਸੀਗਾ, ਕੀ ਕਹਿੰਦਾ ਸੀਗਾ?
ਕੁਛ ਨਹੀਂ ਵੀਰੇ, ਉਹ ਤਾਂ ਮੇਰੇ ਬੈਗ 'ਚ ਨਾ ਉਹਨਾਂ ਦਾ ਆਧਾਰ ਕਾਰਡ ਤੇ ਪੈਨ ਕਾਰਡ ਆ ਗਿਆ ਸੀ, ਉਹ ਫੜਨ ਆਏ ਸੀ, ਫਿਰ ਚਲੇ ਗਏ ਉਹ।
ਠੀਕ ਆ ਭੈਣੇ, ਉਹ ਤਾਂ ਤੇ ਮੈਂ ਤਾਂ ਭੈਣੇ ਤੈਨੂੰ ਐਂ ਕਹਿੰਦਾ ਸੀਗਾ, ਜਿਹੜੇ ਬੰਦੇ ਨਾਲ ਗੱਲ ਕਰਾਈ ਦਿੱਤੀ ਸੀਰੇ ਨੇ, ਤੇ ਉਹ ਬੰਦਾ ਤਾਂ ਮੁੱਕਰ ਗਿਆ ਉਹਦੀ ਜ਼ਮਾਨਤ ਤੋਂ।
ਅੱਛਾ ਵੀਰੇ, ਕੋਈ ਨਹੀਂ ਵੀਰੇ, ਤੁਸੀਂ ਟੈਨਸ਼ਨ ਨਾ ਲਓ, ਸੀਰੇ ਨੂੰ ਫ੍ਰੀ ਹੋ ਜਾਣ ਦਿਓ, ਮੈਂ ਗੱਲ ਕਰੂੰਗੀ ਉਹਨਾਂ ਨਾਲ।
ਚੱਲ ਠੀਕ ਆ ਭੈਣੇ, ਸੀਰੇ ਨੂੰ ਕਹਿ ਦੀ, ਠੀਕ ਆ? ਤੂੰ ਕਿਤੇ ਉਹੀ ਕੰਮ ਨਾ ਹੋਏ, ਜ਼ਮੀਨ ਹੱਥੋਂ ਨਿਕਲ ਜੇ ਮੇਰੇ।
ਹਾਂ ਹਾਂ ਵੀਰੇ, ਕੋਈ ਨਹੀਂ। ਲੈ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਸੀਰਾ ਕੋਈ ਨਾ ਕੋਈ ਪੰਗਾ ਪਾਊਗਾ, ਜੋ ਮੈਨੂੰ ਪੈਸੇ ਨੂੰ ਜਵਾਬ ਦੇਤਾ। ਲੈ ਮੈਂ ਹੁਣ ਸੁਖ ਵੀਰੇ ਨੂੰ ਕਿਵੇਂ ਦੱਸਾਂ, ਉਹ ਬੰਦਾ ਸੀਰੇ ਨੇ ਹੀ ਰੋਕਿਆ।
ਲਿਆ ਬੈਠੀ ਆ, ਕਰਨ ਦੀ ਗੱਲ ਇਹਦੇ ਨਾਲ। ਹਾਂ, ਧੋ ਲਿਆ ਬੱਠਲ?
ਹਾਂ ਸੁਖ, ਬੱਠਲ ਤਾਂ ਧੋ ਲਿਆ।
ਮੇਰੀ ਗੱਲ ਸੁਣ ਲੈ ਹਰਸ਼ਕ ਧਿਆਨ ਨਾਲ, ਸਹੀ ਸਹੀ ਗੱਲ ਦੱਸ ਦੇ, ਠੀਕ ਆ? ਤੂੰ ਕੱਲ ਨਾਲ ਗੱਲ ਕੀਤੀ ਆ ਜਾਂ ਨਹੀਂ?
ਤੁਸੀਂ ਕੀ ਗੱਲ ਗੱਲ ਕਰੀ ਜਾਂਦੇ ਹੋ? ਮੈਨੂੰ ਕੋਈ ਗੱਲ ਤਾਂ ਦੱਸੋ ਵੀ ਹੋਈ ਕੀ ਹੈ ਗੱਲ।
ਇੰਨੀ ਭੋਲੀ ਦੱਸ ਤੂੰ ਬਣਨਾ, ਠੀਕ ਆ? ਤੈਨੂੰ ਸਾਰਾ ਪਤਾ, ਠੀਕ ਆ? ਜਿਹੜਾ ਇਹ ਬੰਦਾ ਕਰਿਆ ਸੀ ਵਕੀਲ ਸੀਰੇ ਨੇ ਕਰਕੇ ਦਿੱਤਾ ਸੀਗਾ ਵੀ ਜ਼ਮੀਨਾਂ ਕਰਵਾ ਦੂ ਮੇਰੇ, ਉਹ ਬੰਦਾ ਮੁੱਕਰ ਗਿਆ, ਠੀਕ ਆ? ਉਹ ਬੰਦਾ ਤਾਂ ਹੀ ਮੁੱਕਰਿਆ, ਤੂੰ ਉਹਦੇ ਨਾਲ ਕੋਲੇ ਕਾਲੇ ਕੋਲੇ ਗੱਲ ਕਰੀ ਆ ਕੋਈ।
ਨਾ ਤਾਂ ਸੁਖ ਮੈਂ ਕਾਲੇ ਵੀਰੇ ਨੂੰ ਆਪ ਫੋਨ ਲਾਇਆ, ਤੇ ਜੇ ਉਹਨਾਂ ਦਾ ਫੋਨ ਆਇਆ ਵੀ ਸੀ ਉਹ ਵੀ ਮੈਂ ਚੱਕਿਆ ਨੀਗਾ। ਨਾ ਮੈਨੂੰ ਤੁਹਾਡੇ ਵਕੀਲਾਂ ਦੀਆਂ ਗੱਲਾਂ ਦਾ ਪਤਾ ਕੁਛ।
ਗੱਲਾਂ ਤੈਨੂੰ ਕਿਉਂ ਨਹੀਂ ਪਤਾ? ਗੱਲਾਂ ਤੈਨੂੰ ਸਾਰਾ ਪਤਾ, ਠੀਕ ਆ? ਮੈਨੂੰ ਕਰ ਪਤਾ ਲੱਗ ਜੇ, ਭਿਣਕ ਨਿਕਲ ਜੇ, ਤੂੰ ਕੋਈ ਨਾ ਕੋਈ ਭਕਾਈ ਤਾਂ ਮਾਰੀ ਆ ਕਾਲੇ ਕੋਲੇ। ਨਹੀਂ ਐਵੇਂ ਤਾਂ ਕੋਈ ਗੱਲ ਹੋਈ ਨਹੀਂ ਸਕਦੀ। ਸਾਰੀ ਗੱਲਬਾਤ ਹੋਈ ਸੀ ਬੰਦੇ ਨਾਲ, ਬੰਦਾ ਇੱਕੋਦਮ ਮੁੱਕਰ ਗਿਆ, ਉਹ ਕਿਸੇ ਗੱਲ ਤੋਂ ਤਾਂ ਮੁੱਕਰ ਹੀ ਆ, ਠੀਕ ਆ?
ਕਿਉਂ ਸੁਖ, ਤੁਸੀਂ ਮੈਨੂੰ ਵਾਰੀ-ਵਾਰੀ ਝੂਠੇ ਦੂਸ਼ਣ ਲਾ ਕੇ ਜਿਉਣ ਨਹੀਂ ਦਿੰਦੇਗੇ, ਹਰ ਗੱਲ ਤੇ ਮੈਨੂੰ ਝੂਠੀ ਬਣਾ ਦਿੰਦੇ ਹੋ।
ਅੱਛਾ, ਮੈਂ ਝੂਠੇ ਦਲਾਸੇ ਦੇਈ ਜਾਂਦਾ ਹੈ? ਗੱਲ ਸੁਣ ਲੈ ਮੇਰੀ ਇੱਕ, ਜੇ ਉਹਨੂੰ ਇੱਕ ਵਾਰ ਪਤਾ ਲੱਗ ਗਿਆ ਨਾ ਵੀ ਤੂੰ ਉਹਦੇ ਕੋਲ ਭਕਾਈ ਮਾਰੀ ਆ ਕੋਈ, ਤੇਰੇ ਨਾਲ ਬਣੂ ਦੇਖੀ ਕੀ ਜ਼ਮੀਨ ਤਾਂ ਬਾਅਦ ਚ ਹੀ ਦੇਖੂਗਾ ਕੀ ਬਣਦਾ ਜ਼ਮੀਨ ਦਾ ਤਾਂ।
ਪਤਾ ਨਹੀਂ ਬੱਠਲ ਜਾ ਤੋਂ ਖੜਕੀ ਜਾਂਦਾ, ਪਤਾ ਨਹੀਂ ਕਲੈਣੀ ਨੇ ਕੀ ਕਰਤਾ। ਪੁੱਤ, ਰੌਲਾ ਜਿਹਾ ਕਾਹਦਾ ਪਾ ਰੱਖਿਆ ਸੀਗਾ?
ਮੈਂ ਰੋਲਾ ਕਾਹਦਾ ਪਾਉਣਾ ਸੀਗਾ, ਸਾਰੇ ਪਲਾਨ ਦੀ ਪੱਟੀ ਮੈਸ ਕਰਕੇ ਰੱਖਤੀ ਉਹਨੇ।
ਹੁਣ ਕਾਹਦੀ ਪੱਟੀ ਮਿਸ ਕਰਤੀ?
ਉਹ ਤਾਂ ਮੈਂ ਜਿਹੜਾ ਜ਼ਮੀਨ ਵਾਲਾ ਬੰਦਾ ਨਹੀਂ ਭਰਿਆ ਸੀਗਾ, ਜਿਹੜਾ ਸੀਰ ਨੇ ਭਰਾ ਕੇ ਦਿੱਤਾ ਸੀਗਾ ਆਪਾਂ ਨੂੰ 2 ਨੰਬਰ 'ਚ ਕੰਮ ਕਰਵਾ ਦੂਗਾ, ਉਹ ਕਿਉਂ ਮੁੱਕਰਿਆ ਗਿਆ? ਉਹ ਐਂ ਮੁੱਕਰਿਆ ਪੱਕਾ, ਇਸ ਨੇ ਭਕਾਈ ਮਾਰੀ ਆ ਕੋਈ ਨਾ ਕੋਈ ਕਾਲੇ ਕੋਲੇ।
ਅੱਛਾ ਪੁੱਤ, ਇਹਨੇ ਕਰੀ ਇਹ ਗੱਲ?
ਲੈ ਹੋਰ ਮਾਂ, ਇਹ ਤੋਂ ਬਿਨਾਂ ਕੋਈ ਗੱਲ ਕਰ ਸਕਦਾ ਕੋਈ?
ਮੇਰਾ ਤਾਂ ਪੁੱਤ ਐਂ ਜੀ ਕਰਦਾਗਾ ਵੀ ਗੁੱਤਨੀ ਫੜ ਕੇ ਘੜੀਸੀ ਫਿਰਾਂ ਇਹਨੂੰ। ਪੁੱਤ, ਐਡੀਆਂ ਬਹਿਬਤਾਂ, ਦੇਖਣ ਨੂੰ ਭੋਲੀ ਜੀ ਲੱਗਦੀ ਆ।
ਉਹੀ ਤਾਂ ਗੱਲ ਆ ਮਾਂ, ਦੇਖ ਲੈ ਮੈਂ ਕਹਿ ਕੇ ਗਿਆ ਸੀ ਐਂ ਕਰਕੇ ਐਂ ਉਹ ਕਰਨ ਜਾਣਾ, ਕੰਮ ਕਰਨ ਜਾਣਾ ਮੈਂ, ਦੇਖ ਲੈ ਹੋਰ ਹੀ ਫੂਸ ਪਾਤਾ।
ਪੁੱਤ, ਸਾਡੀਆਂ ਬੈਠੀਆਂ ਬੈਠੀਆਂ ਦੇ ਅੱਖਾਂ 'ਚ ਘਾਟਾ ਪਾਦਾ, ਕਦੋਂ ਫੋਨ ਕਰਤਾ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆਗਾ।
ਦੇਖ ਮਾਂ, ਜਿਹੜਾ ਘੱਟਾ ਪੈਣਾ ਸੀ ਤਾਂ ਪੈ ਗਿਆ, ਕਿਤੇ ਮੈਥੋਂ ਕੋਈ ਹੋਰ ਵਾਰਦਾਤ ਨਾ ਹੋ ਜੇ। ਮੈਂ ਤੁਹਾਨੂੰ ਪਿਆਰ ਨਾਲ ਪੁੱਛ ਕੇ ਦੇਖ ਲਿਆ, ਮੇਰੇ ਕੋਲ ਤਾਂ ਕੁਝ ਨਹੀਂ ਮੰਨੀ। ਤੁਸੀਂ ਆਪਦੇ ਤਰੀਕੇ ਨਾਲ ਅਜਮਾ ਲਓ। ਮੈਨੂੰ ਇਹ ਮੇਰਾ ਬਲੱਡ ਵੱਧ ਗਿਆ, ਵਿੱਚ ਹੀ ਜ਼ਮੀਨ ਰਹਿ ਜੂਗੀ, ਮੈਥੋਂ ਕੋਈ ਹੋਰ ਕੰਮ ਨਾ ਹੋ ਜੇ।
ਤੂੰ ਪੁੱਤ ਟੈਨਸ਼ਨ ਨਾ ਲੈ, ਅਸੀਂ ਕਰਦੀਆਂ ਸਿੱਧੀਆਂ ਮਾਵਾਂ ਧੀਆਂ ਦੋਨੇ।
ਚੱਲ ਠੀਕ ਆ ਮਾਂ।
ਦੇਖਦੇ ਆਂ ਵੀ ਕਿਵੇਂ ਨਹੀਂ ਮੰਨਦੀਗੀ, ਇਹ ਤਾਂ ਵੱਡੇ ਵੱਡੇ ਮੰਨਣਗੇ।
ਸੁੱਖ ਨੇ ਫੋਨ ਅੱਜ ਵੀ ਨਹੀਂ ਚੱਕਿਆ, ਗੱਲ ਤਾਂ ਕੋਈ ਟੈਨਸ਼ਨ ਵਾਲੀ ਆ। ਅੱਜ ਜਾ ਹੀ ਆਉਣਾ ਫਿਰ, ਮਾਂ ਦੀ ਗੱਲ ਸਹੀ ਆ, ਕਹਿੰਦੀ ਸੀ ਜੇ ਨਾ ਚੱਕਿਆ ਜਾ ਆਈ, ਜੇ ਨਾ ਗਿਆ ਫਿਰ ਮਾਂ ਸੰਸਾ ਕਰੀ ਜਾਊਗੀ ਵੀ ਜਾਂਦਾ ਕਾਹਤੋਂ ਨਹੀਂ।
ਜਾ ਆਇਆ ਪੁੱਤ ਖੇਤ?
ਹਾਂ ਮਾਂ, ਖੇਤ ਤਾਂ ਮੈਂ ਜਾ ਆਇਆ, ਹੁਣ ਉਹਨਾਂ ਦਾ ਕਿਵੇਂ ਕਰੀਏ, ਫੋਨ ਹੀ ਨਹੀਂ ਚੱਕਦੇ। ਹੁਣ ਜਾ ਕੇ ਆਵਾਂ ਕਿ ਨਾ?
ਲੈ ਨਾ ਕਿਉਂ ਪੁੱਤ, ਤੂੰ ਜਾ ਕੇ ਆ, ਨਾਲੇ ਸਮਗਾ ਆਪਾਂ ਨੂੰ ਪਤਾ ਲੱਗ ਜੂ ਵੀ ਗੱਲ ਕੀ ਹੋ ਰਹੀ ਹੈ, ਕਿਉਂ ਨਹੀਂ ਫੋਨ ਚੱਕਦੇ।
ਹੁਣ ਜਾ ਤਾਂ ਆਵਾਂ ਮਾਂ, ਮੈਨੂੰ ਹੁਣ ਐਂ ਡਰ ਆ ਕਿਤੇ ਬਾਈ ਆਖੇ ਵੀ ਸਾਡੇ ਤੇ ਖਬਰ ਨਹੀਂ ਭਰੋਸਾ ਨਹੀਂ ਆ, ਸਾਡੇ ਤੋਂ ਫੋਨ ਨਹੀਂ ਚੱਕਿਆ ਗਿਆ ਉਰੇ ਵੱਜੇ ਵੀ ਅਸੀਂ ਕੀ ਕੁੜੀ ਨੂੰ ਖਾਂਦੇ ਆ।
ਨਾ ਨਾ ਪੁੱਤ, ਆਪਣਾ ਹੱਕ ਬਣਦਾ ਜਾਣ ਦਾ, ਖਬਰ ਕੀ ਮੁਸੀਬਤ ਪੈ ਰਹੀ ਹੈ ਉਹਨਾਂ ਤੇ, ਕੱਲ ਨੂੰ ਕਹਿਣਗੇ ਆ ਕੇ ਨਹੀਂ ਖੜੇ ਹੈਗੇ ਇੱਥੇ।
ਸਹੀ ਗੱਲ ਆ ਮਾਂ ਇਹ ਤਾਂ ਤੇਰੀ, ਆਪਾਂ ਕਿਹੜਾ ਨਾਲੇ ਬਗਾਨੇ ਆ, ਹੁਣ ਜੇ ਉਹਨਾਂ ਤੋਂ ਫੋਨ ਨਾ ਚੱਕਿਆ ਗਿਆ, ਅਗਲਾ ਕਹਿੰਦਾ ਆ ਕੇ ਵੀ ਨਹੀਂ ਪਤਾ ਲਿਆ। ਚੱਲ ਫਿਰ ਮੈਂ ਜਾ ਕੇ ਆਉਂਗਾ।
ਹਾਂ ਪੁੱਤ, ਇਹ ਤਾਂ ਗੱਲ ਤੇਰੀ ਸਹੀ ਹੈ, ਨਾਲੇ ਆਂਢ ਗੁਆਂਢ ਵੀ ਕਹੂਗਾ ਉਹਨਾਂ ਦਾ ਵੀ ਨੂੰਹ ਦੇ ਪੇਕਿਆਂ ਨੇ ਪਤਾ ਹੀ ਨਹੀਂ ਕਰਿਆ ਹੈਗਾ ਕਿਸੇ ਗੱਲ ਦਾ।
ਚੱਲ ਚੰਗਾ ਮਾਂ, ਫਿਰ ਮੈਂ ਜਾਊਂਗਾ, ਨਾਲੇ ਤਾਂ ਮੈਂ ਕਰਦਾ ਸੰਦੀਪ ਨੂੰ ਫੋਨ ਵੀ ਜੇ ਲਾਈਟ ਆ ਗਈ ਖਾ ਲੀਆਂ ਯਾਰ ਮਾਂ ਦੀ। ਤੂੰ ਮੈਨੂੰ ਘੁੱਟ ਕੇ ਚਾਹ ਬਣਾ ਕੇ ਦੇ ਦੇ, ਆ ਜਾ।
ਚੱਲ ਪੁੱਤ।
ਹੋਰ।
ਆਏ ਹਾਏ।